ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਪੱਚੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਪੰਜਾਬ ਦੇ ਮੌਸਮ ਦੀ ਗੱਲਬਾਤ ਕਰਾਂਗੇ ਕਿ ਇਹ ਸੱਤ ਦਿਨਾਂ ਦੇ ਵਿੱਚ ਜੋ ਜਨਵਰੀ ਮਹੀਨੇ ਦੇ ਲਾਸਟ ਹਫ਼ਤਾ ਹੋਊਗਾ, ਇਹਨਾਂ ਦਿਨਾਂ ਦੇ ਵਿੱਚ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਕਿਵੇਂ ਰਹੇਗਾ ਪੰਜਾਬ ਦਾ ਮੌਸਮ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਅੱਜ ਪੱਚੀ ਜਨਵਰੀ ਦੀ ਗੱਲ ਕਰੀਏ, ਪੱਚੀ ਜਨਵਰੀ ਨੂੰ ਪੰਜਾਬ ਦਾ ਮੌਸਮ ਨੱਬੇ ਪਚਾਨਵੇਂ ਪਰਸੈਂਟ ਖੇਤਰਾਂ ਦੇ ਵਿੱਚ ਕੁੱਲ ਮਿਲਾ ਕੇ ਸਾਫ਼ ਤੇ ਧੁੱਪ ਵਾਲਾ ਦੇਖਣ ਨੂੰ ਮਿਲੇਗਾ। ਸੋ ਵੀਰੋ, ਇਸੇ ਤਰ੍ਹਾਂ ਹੀ ਕੱਲ੍ਹ ਦਾ ਮੌਸਮ ਵੀ ਪੰਜਾਬ ਦੇ ਵਿੱਚ ਆਪਾਂ ਨੂੰ ਸਾਫ਼ ਰਹਿਣ ਦੀ ਉਮੀਦ ਹੈ। ਬੱਦਲਵਾਈ ਤੋਂ ਰਹਿਤ ਪੰਜਾਬ ਦਾ ਮੌਸਮ, ਅਸਮਾਨ ਦੇ ਵਿੱਚ ਬਿਲਕੁਲ ਨੀਲੇ ਅਸਮਾਨ ਦੇ ਵਿੱਚ ਆਪਾਂ ਨੂੰ ਧੁੱਪ ਦਾ ਮਾਹੌਲ ਦੇਖਣ ਨੂੰ ਮਿਲੂਗਾ। ਦਿਨ ਦੇ ਸਮੇਂ ਵੀਰੋ ਟੈਂਪਰੇਚਰ ਤਕਰੀਬਨ ਇੱਕੀ ਬਾਈ ਡਿਗਰੀ ਦੇ ਆਸ-ਪਾਸ ਰਹਿਣਗੇ। ਵੀਰੋ, ਗਰਮੀ ਦਾ ਮਾਹੌਲ ਹੈ ਜੋ ਇਸ ਸਮੇਂ ਜਲਦੀ ਆ ਗਿਆ, ਇਸ ਵਾਰ ਠੰਡ ਨਹੀਂ ਪਈ ਹੈ, ਕਿਉਂਕਿ ਪਿਛਲੇ ਵਾਰ ਆਪਾਂ ਦੇਖੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਕਈ ਦਿਨ ਤੱਕ ਲਗਾਤਾਰ ਸੂਰਜ ਨਹੀਂ ਸੀ ਨਿਕਲਿਆ ਅਤੇ ਟੈਂਪਰੇਚਰ ਸੀ ਦਿਨ ਦੇ ਵੀਰੋ ਬਾਰਾਂ ਤੇਰਾਂ ਡਿਗਰੀ ਦੇ ਆਸ-ਪਾਸ ਸੀ। ਪਰ ਵੀਰੋ ਆਪਾਂ ਜੇ ਹੁਣ ਗੱਲ ਕਰੀਏ ਤਾਂ ਪੰਜਾਬ ਦੇ ਮੌਸਮ ਦੇ ਵਿੱਚ ਇਸ ਵਾਰ ਬਹੁਤ ਵੱਡਾ ਬਦਲਾਅ ਹੈ, ਜੋ ਕਿ ਗਰਮੀ ਹੈ ਬਹੁਤ ਐਡਵਾਂਸ ਦੇ ਵਿੱਚ ਆ ਗਈ, ਜ਼ਿਆਦਾ ਠੰਡ ਵੀਰੋ ਨਹੀਂ ਪਈ। ਸੋ ਇਸੇ ਤਰ੍ਹਾਂ ਹੀ ਵੀਰੋ ਦਿਨ ਦੇ ਸਮੇਂ ਜੇ ਆਪਾਂ ਹਵਾਵਾਂ ਦੀ ਗੱਲ ਕਰੀਏ, ਪੱਛਮ ਉੱਤਰ ਦਿਸ਼ਾ ਤੋਂ ਹਵਾਵਾਂ ਵਗਦੀਆਂ ਰਹਿਣਗੀਆਂ ਵੀਰੋ ਪੰਜ ਤੋਂ ਲੈ ਕੇ ਦਸ ਪੰਦਰਾਂ ਕਿਲੋਮੀਟਰ ਤੱਕ ਰਫ਼ਤਾਰ ਦੀਆਂ, ਜੋ ਵੀਰੋ ਟੈਂਪਰੇਚਰ ਨੂੰ ਜ਼ਿਆਦਾ ਵਧਣ ਦੇ ਵਧਣ ਤੋਂ ਕਾਬੂ ਦੇ ਵਿੱਚ ਰੱਖਣਗੀਆਂ, ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ। ਬਾਕੀ ਵੀਰੋ ਮੌਸਮ ਵਿੱਚ ਹੋਰ ਕੋਈ ਗੜਬੜੀ ਨਹੀਂ ਹੈ। ਛੱਬੀ ਸਤਾਈ ਤੱਕ ਵੀਰੋ ਪੰਜਾਬ ਦਾ ਮੌਸਮ ਠੀਕ ਰਹੇਗਾ। ਅਠਾਈ ਤਰੀਕ ਨੂੰ ਥੋੜ੍ਹਾ ਮੋਟਾ ਵੀਰੋ ਮੌਸਮ ਦੇ ਵਿੱਚ ਬਦਲਾਅ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਬਦਲ ਕੇ ਪੂਰਬ ਦਿਸ਼ਾ ਤੋਂ ਹੋ ਜਾਣਗੀਆਂ, ਜੋ ਵੀਰੋ ਅਠਾਈ ਉਨੱਤੀ ਤੀਹ ਦੋ ਤਿੰਨ ਦਿਨ ਲਗਾਤਾਰ ਹਵਾਵਾਂ ਚੱਲਦੀਆਂ ਰਹਿਣਗੀਆਂ। ਇਹਨਾਂ ਹਵਾਵਾਂ ਚੱਲਦਿਆਂ ਨਾਲ ਛੋਟਾ ਮੋਟਾ ਵੀਰੋ ਬੱਦਲੀ ਪ੍ਰਭਾਵ ਹੈ ਜੋ ਪੰਜਾਬ ਦੇ ਵਿੱਚ ਇੰਟਰ ਕਰਦਾ ਦੇਖਣ ਨੂੰ ਮਿਲੇਗਾ। ਪੰਜਾਬ ਦੇ ਕੁਛ ਕੁ ਖੇਤਰਾਂ ਦੇ ਵਿੱਚ ਬੱਦਲਵਾਈ ਨਾਲ ਨਿੱਕੇ ਮੋਟੇ ਮੀਂਹ ਕਿਣਮਿਣ ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਵੀਰੋ ਮਿਲ ਸਕਦਾ ਹੈ, ਪਰ ਇਹ ਸਿਸਟਮ ਕੋਈ ਜ਼ਿਆਦਾ ਤਕੜੀ ਸ਼੍ਰੇਣੀ ਦਾ ਨਹੀਂ ਹੈ ਜੋ ਜ਼ਿਆਦਾਤਰ ਪੰਜਾਬ ਦੇ ਹਿੱਸਿਆਂ ਨੂੰ ਪ੍ਰਭਾਵਿਤ ਕਰੇ। ਕੁਛ ਕੁ ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇ ਨਾਲ ਹਲਕੀ ਫੁਲਕੀ ਕਿਣਮਿਣ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਸਿਸਟਮ ਦੇ ਵਿੱਚ ਕਈ ਦਿਨ ਬਾਕੀ ਨੇ, ਜਿਵੇਂ ਵੀ ਆਪਾਂ ਨੂੰ ਤਾਜ਼ਾ ਅਪਡੇਟ ਮਿਲੂਗੀ ਆਪਾਂ ਸਮੇਂ ਸਮੇਂ 'ਤੇ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਇੱਕ ਵਾਰੀ ਆਪਾਂ ਵੀਰੋ ਵਿਸਥਾਰ ਦੇ ਤੌਰ 'ਤੇ ਕਹਿ ਦਈਏ ਕਿ ਮੌਸਮ ਕੁੱਲ ਮਿਲਾ ਕੇ ਆਉਂਦੇ ਵੀਰੋ ਛੱਬੀ ਸਤਾਈ ਛੱਬੀ ਸਤਾਈ ਡਿਗਰੀ ਇਸ ਤੱਕ ਜਨਵਰੀ ਤੱਕ ਸਾਫ਼ ਹੈ। ਅਠਾਈ ਤੋਂ ਥੋੜ੍ਹਾ ਮੋਟਾ ਵੀਰੋ ਆਪਾਂ ਨੂੰ ਬਦਲਾਅ ਦੇਖਣ ਨੂੰ ਮਿਲੂਗਾ। ਉਸ ਤੋਂ ਬਾਅਦ ਉਹ ਸਿਸਟਮ ਆਵੇਗਾ ਜੋ ਕਿਹੋ ਜਿਹਾ ਆਵੇਗਾ, ਸਾਰੀ ਜਾਣਕਾਰੀ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ ਸਾਰੇ ਵੀਰਾਂ ਦਾ, ਚੈਨਲ ਨਾਲ ਬਣੇ ਰਹੋ ਜੀ।